ਕਹਿਣਾ ਚਾਹੁੰਦੇ ਹੋ ਅੱਜ ਰੋਡ ਸ਼ੋਅ ਬਾਰੇ?
ਅੱਜ ਇਹ ਭਾਰਤੀ ਜਨਤਾ ਪਾਰਟੀ ਦਾ ਇਤਿਹਾਸਿਕ ਰੋਡ ਸ਼ੋਅ ਹੈ, ਇਹ ਜਿੱਤ ਦਾ ਪ੍ਰਤੀਕ ਹੈ। ਤੁਸੀਂ ਦੇਖ ਰਹੇ ਹੋ ਅੱਜ ਉਹ ਗਰੀਬ ਕਾਰਜਕਰਤਾ, ਉਹ ਬਸਤੀਆਂ ਚੋਂ, ਮਤਲਬ ਕਿਸੇ ਵੀ, ਮਤਲਬ ਕੋਈ ਗਲੀ ਕੂਚੇ ਚੋਂ ਐਸਾ ਕਾਰਜਕਰਤਾ ਨਹੀਂ ਹੈ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਤੋਂ ਦੁਖੀ ਹੋ ਕੇ ਸੜਕਾਂ ਦੇ ਉੱਤੇ ਆਇਆ ਹੈ। ਉਹ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦੇਣ ਦੇ ਲਈ ਸੜਕਾਂ ਦੇ ਉਤਰਿਆ ਹੈ ਔਰ ਇਸ ਵਾਰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੀ ਜਿੱਤ ਜਿਹੜੀ ਹੈ ਉਹ ਪੱਕੀ ਹੈ।
ਤੇ ਕੀ ਸਮਝਦੇ ਹੋ, ਕੀ ਫਾਇਦਾ ਮਿਲੇਗਾ?
ਦੇਖੋ ਜੀ, ਇਹ ਮੋਦੀ ਸਾਹਿਬ ਦੀ ਮਾਲਾ ਦੇ ਵਿੱਚ ਇੱਕ ਮੋਤੀ ਅੰਮ੍ਰਿਤਸਰੋਂ ਭੇਜਾਂਗੇ, ਉਹਦਾ ਫਾਇਦਾ ਹੀ ਫਾਇਦਾ ਹੈ। ਔਰ ਹਿੰਦੁਸਤਾਨ ਦੇ ਵਿੱਚ ਇੱਕ ਅੰਮ੍ਰਿਤਸਰ ਦਾ ਕੈਂਡੀਡੇਟ ਜਦੋਂ ਜਾਏਗਾ, ਅੰਮ੍ਰਿਤਸਰ ਦੀ ਨੁਹਾਰ ਬਦਲੀ ਜਾਏਗੀ, ਪੰਜਾਬ ਦੀ ਨੁਹਾਰ ਬਦਲੀ ਜਾਏਗੀ। ਜਿਹੜੇ ਕੰਮ ਪਿਛਲੇ 10 ਸਾਲਾਂ ਦੇ ਵਿੱਚ ਨਾ ਤੇ ਔਜਲਾ ਸਾਹਿਬ ਕਰਾ ਸਕੇ, ਨਾ ਤੇ ਕੋਈ ਹੋਰ ਕਰਾ ਸਕਿਆ, ਔਰ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਉਹਨੂੰ ਕਰਾ ਕੇ ਅੰਮ੍ਰਿਤਸਰ ਨੂੰ, ਇੱਕ ਗੁਰੂ ਨਗਰੀ ਨੂੰ ਇਤਿਹਾਸਿਕ ਰੂਪ ਦੇ ਕੇ ਪੰਜਾਬ ਦੇ ਵਿੱਚ ਇੱਕ ਵੱਖਰਾ ਲੋਕ ਸਭਾ ਅੰਮ੍ਰਿਤਸਰ ਹੋਏਗਾ।
ਮੈਂ ਕੀ ਕਹਿਣਾ ਚਾਹੁੰਦੀ ਹਾਂ, ਤੁਸੀਂ ਖੁਦ ਹੀ ਦੇਖੋ, ਅੱਜ ਠਾਠਾਂ ਮਾਰਦਾ ਹੋਇਆ ਇਕੱਠ ਦੱਸ ਰਿਹਾ ਹੈ ਕਿ ਅੰਮ੍ਰਿਤਸਰ ਦੀ ਸੀਟ ਹੁਣ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਆਉਣ ਵਾਲੀ ਹੈ। ਮੋਦੀ ਜੀ ਸਾਫ਼-ਸਾਫ਼ ਸਪਸ਼ਟ ਸ਼ਬਦਾਂ 'ਚ ਕਹਿ ਕੇ ਗਏ ਨੇ ਕਿ ਜੇਕਰ ਅੰਮ੍ਰਿਤਸਰ ਦੇ ਵਿੱਚ ਸਾਡੇ ਸੰਧੂ ਸਾਹਿਬ ਜਿੱਤਦੇ ਨੇ ਤੇ ਉਹਨਾਂ ਦੀ ਸੱਜੀ ਬਾਂਹ ਹੈ, ਤੇ ਇਹ ਜਿੱਤਣ ਤੋਂ ਬਾਅਦ ਇੰਨਾ ਕੁ ਅੰਮ੍ਰਿਤਸਰ ਲਈ ਪ੍ਰਚਾਰ ਔਰ ਇੰਨਾ ਕੁ ਅੰਮ੍ਰਿਤਸਰ ਲਈ ਸੁਧਾਰ ਕਰਨਗੇ ਕਿ ਦੁਨੀਆ ਦੇਖਦੀ ਰਹਿ ਜਾਏਗੀ।
ਕੀ ਸਮਝਦੇ ਹੋ ਕਿ ਹੋਰ ਵੀ ਬੜੇ ਆਪੋਜੀਸ਼ਨ ਹੈਗੇ ਤੁਹਾਡੇ ਦਾ ਸਾਹਮਣੇ?
ਓਪੋਜੀਸ਼ਨ ਹਰ ਵੇਲੇ ਹੁੰਦਾ ਹੈ, ਵਿਰੋਧੀ ਪਾਰਟੀਆਂ ਹੋਣਗੀਆਂ ਤੇ ਅਸੀਂ ਜਿੱਤਾਂਗੇ, ਲੜਾਂਗੇ। ਸਾਡੀ ਲੜਾਈ ਦਾ ਕਾਰਨ ਹੀ ਇਹੀ ਹੈ।
ਤੁਹਾਡੇ ਪੁਰਾਣੇ ਸਾਥੀ ਅਨਿਲ ਜੋਸ਼ੀ ਮੈਦਾਨ 'ਚ ਨੇ।
ਉਹ ਆਪਣੀ ਪਾਰਟੀ ਤੋਂ ਲੜ ਰਹੇ, ਅਸੀਂ ਆਪਣੀ ਪਾਰਟੀ ਤੋਂ ਲੜ ਰਹੇ ਹਾਂ। ਉਹ ਆਪਣੀ ਪਾਰਟੀ ਲਈ ਪ੍ਰਚਾਰ ਕਰ ਰਹੇ, ਅਸੀਂ ਆਪਣੀ ਪਾਰਟੀ ਦਾ ਕਰ ਰਹੇ ਹਾਂ।
ਸਮਝਦੇ ਹੋ ਤੁਹਾਡੇ ਪ੍ਰਚਾਰ 'ਚ ਇੰਨਾ ਦਮ ਹੈ ਕਿ ਜਿੱਤ ਹੋਏਗੀ?
ਬਿਲਕੁਲ ਹੈ, ਪਬਲਿਕ ਸਾਡੇ ਨਾਲ ਹੈ। ਅਸੀਂ ਮੋਦੀ ਜੀ ਦੇ ਮੂੰਹ ਨੂੰ ਵੋਟ ਪਾ ਰਹੇ ਹਾਂ, ਰਾਮ ਜੀ ਦੇ ਮੰਦਿਰ ਦੇ ਔਰ ਕਰਤਾਰਪੁਰ ਦਾ ਜਿਹੜਾ ਕੋਰੀਡੋਰ ਮੋਦੀ ਜੀ ਨੇ ਬਣਾਇਆ, ਉਹਦੀ ਵਜ੍ਹਾ ਤੋਂ ਹੀ ਸਾਨੂੰ ਮੋਦੀ ਔਰ ਲੋਕਾਂ ਦਾ ਪਿਆਰ ਮਿਲ ਰਿਹਾ।
ਕਿੱਥੇ ਕਿੱਥੇ ਗਿਆ ਰੋਡ ਸ਼ੋਅ ਅੱਜ?
ਆ ਰੋਡ ਸ਼ੋਅ ਹਾਲ ਬਾਜ਼ਾਰ ਤੋਂ ਲੈ ਕੇ ਪੂਰਾ ਦਰਬਾਰ ਸਾਹਿਬ ਤੋਂ ਸਾਰਾ ਵਾਪਸ ਜਾਏਗਾ।
ਤੇ ਕੀ ਸਮਝਦੇ ਹੋ, ਐਡਵਾਂਟੇਜ ਮਿਲੇਗਾ?
ਬਿਲਕੁਲ ਮਿਲੇਗਾ। ਜਦੋਂ ਤੁਸੀਂ ਅੱਛਾ ਸੋਚੋਗੇ, ਅੱਛਾ ਹੋਏਗਾ। Think positive, be positive.
ਕਿੰਨੇ ਕਿੰਨੇ ਕੁ ਬੰਦੇ ਨਿਕਲ ਕੇ ਆਏ ਅੱਜ?
ਤੁਸੀਂ ਆਪ ਹੀ ਦੇਖ ਰਹੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਕੋਈ ਵੀ ਮਹਿਲਾ, ਕੋਈ ਵੀ ਭਰਾ, ਕੋਈ ਵੀ ਬਜ਼ੁਰਗ, ਕੋਈ ਵੀ ਬਜ਼ੁਰਗ ਔਰਤ ਆਪਣੇ ਘਰ ਨਹੀਂ ਬੈਠੇ, ਅੱਜ ਸਾਡੇ ਨਾਲ ਚੱਲ ਰਹੇ ਨੇ।
ਕੀ ਸਮਝਦੇ ਹੋ, ਹੁੰਗਾਰਾ ਮਿਲੇਗਾ?
ਬਿਲਕੁਲ ਜੀ, 100% ਹੁੰਗਾਰਾ ਮਿਲੇਗਾ ਔਰ 100% ਅਸੀਂ ਭਾਰਤੀ ਜਨਤਾ ਪਾਰਟੀ ਦੀ ਇਹ ਸੀਟ ਜਿੱਤ ਕੇ ਮੋਦੀ ਜੀ ਦੇ ਨਾਲ ਆਪਣੇ ਤਰਨਜੀਤ ਸੰਧੂ ਜੀ ਨੂੰ ਬਿਠਾਵਾਂਗੇ।